ਦੇਖੋ ਹੁਣੇ মিডিਆ ਸੋਰਸਸ ਤੋਂ ਪਤਾ ਲੱਗਿਆ ਕਿ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ ਐਫਆਈਆਰ ਦਰਜ ਕੀਤੀ ਹੈ ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ ਪਰ ਇਹਦਾ ਖੱਛਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ ਐਫਆਈਆਰ ਇਹੀ ਭਗਵਾਨ ਕਮਾਨ ਸਾਹਿਬ ਦਾ ਪਲਾਨ ਹੈ ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਂਦੇ ਪਰ ਕਮਾਲ ਦੀ ਗੱਲ ਤਾਂ ਇਹ ਦੇਖੋ ਕਿ ਪਹਿਲਾਂ ਐਨਡੀਪੀਐਸ ਦਾ ਪਰਚਾ ਜਦੋਂ ਐਨਡੀਪੀਐਸ ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ ਕੋਈ ਸਬੂਤ ਨਹੀਂ ਲਿਆ ਸਕੇ ਫੇਰ ਦਿੱਤਾ ਅਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਹੁਣ ਅਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਹੈ ਦਿੱਤਾ ਹੈ ਕਿ ਜਿਸ ਦਿਨ 25 ਤਰੀਕ ਨੂੰ ਵਿਕਰਮ ਮਜੀਠੀਆ ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ ਕਿਉਂਕਿ ਰੋਜ਼ ਦੀ ਤਰ੍ਹਾਂ ਵਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ ਇਹ ਕਹਿੰਦੇ ਜੀ ਪੁਲਿਸ ਦੀ ਕਾਰਵਾਈ 'ਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਗਨ ਪਾਇਆ ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕਿ ਦੁਨੀਆ ਨੇ ਦੇਖਿਆ ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉਥੇ ਧੱਕਾ ਮੁਕੀ ਕਿਸੇ ਵੀ ਕਿਸਮ ਦਾ ਵਿਗੜ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ ਜਿਹੜੀ ਕੱਲ ਐਫ ਆਈ ਆਰ ਦਰਜ ਹੋਈ ਹੈ ਉਹ ਵਿਕਰਮ ਮਜੀਠੀਆ ਜਾਂ ਉਹਨਾਂ ਦੇ ਸਮਰਥਕਾਂ ਦੀ ਵਿਧੀਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇਨਸਪੈਕਟਰ ਤੇ ਉਹ ਮੋਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ ਵਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਇਨਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ ਉਹਦਾ ਪਰਚਾ ਦਰਜ ਹੋਇਆ ਸੋ ਉਹ ਤਾਂ ਅਦਾਲਤਾਂ ਕਿਹੜੀਆਂ ਨੇ ਕੀ ਬਧੀਤੀ ਵਿਜੀਲੈਂਸ ਕਰ ਰਹੀ ਹੈ ਮਤਲਬ ਐਨਡੀਪੀਐਸ ਤੋਂ ਆਪਾਂ ਆਗੇ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੇ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੋਂ ਆਪਾਂ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ ਇਹ ਤੋਂ ਬਾਅਦ ਕੀ 5751 ਪਾਉਗੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ ਕਿਉਂਕਿ 25 ਜੂਨ ਤੋਂ ਅੱਜ ਆਪਾਂ 31 ਜੁਲਾਈ ਦੇ ਵਿੱਚ ਬੈਠੇ ਆ ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ ਮਤਲਬ ਡੇਢ ਮਹੀਨੇ ਬਾਅਦ ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ ਡਰੱਗ ਕੇਸ 'ਚ ਵੀ ਆਮਦਨ ਤੋਂ ਬਾਅਦ ਜਾਇਦਾਦ ਦੇ ਵਿੱਚ ਵੀ ਤੇ ਹੁਣ ਇੱਕ ਨਵਾਂ ਪਰਚਾ ਨਹੀਂ ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ ਸੋ ਇਹ ਪਰਚੇ ਤੇ ਬਥੇਰੇ ਕਰਨ ਨੇ ਪੰਜਾਬ ਪੁਲਿਸ ਨੇ ਸਾਨੂੰ ਪਤਾ ਹੈ ਬੜਾ ਕਲੀਅਰ ਇਨਸਟਰਕਸ਼ਨ ਹੈ ਮੁੱਖ ਮੰਤਰੀ ਦੀ ਇੱਕ ਤੋਂ ਬਾਅਦ ਇੱਕ ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਤੇਰਾ ਨੰਗਾ ਹੋ ਰਿਹਾ ਪਰ ਹਾਂ ਮੈਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਜੋ ਅਦਾਲਤ ਦੇ ਵਿੱਚ ਉਸ ਦਿਨ ਹੋਇਆ ਜਿਹੜਾ ਇੱਕ ਇੰਸਪੈਕਟਰ ਦੇ ਉੱਤੇ ਪਰਚਾ ਦਰਜ ਹੋਇਆ ਇੰਸਪੈਕਟਰ ਦਾ ਉਹਦਾ ਵੱਡਾ ਕਸੂਰ ਨਹੀਂ ਜਿੰਨਾ ਕਸੂਰ ਸਰਕਾਰਾਂ ਦਾ ਹੈ ਜਿਹੜੀਆਂ ਉਹਨਾਂ ਨੂੰ ਤੱਕਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ ਉਹਨਾਂ ਤੋਂ ਗਲਤ ਕੰਮ ਕਰਾਉਂਦੀਆਂ ਨੇ ਤੇ ਪਰਚਾ ਉਸ ਇੰਸਪੈਕਟਰ ਤੇ ਹੋ ਗਿਆ ਇਸੇ ਤਰੀਕੇ ਅੱਜ ਵੀ ਜਿਹੜੇ ਅਫਸਰ ਨੇ ਜਿਹੜੇ ਸਰਕਾਰ ਦੇ ਪ੍ਰੈਸ਼ਰ ਹੇਠ ਇੱਕ ਤੋਂ ਬਾਅਦ ਇੱਕ ਝੂਠੇ ਮੁਕੱਦਮੇ ਬਣਾ ਰਹੇ ਨੇ ਇਹ ਗੱਲਾਂ ਉਹੀ ਅਫਸਰਾਂ ਦੇ ਉੱਤੇ ਆਉਣੀਆਂ ਨੇ ਅਦਾਲਤਾਂ ਦੇ ਵਿੱਚ ਇਹੀ ਅਫਸਰਾਂ ਨੂੰ ਜਵਾਬ ਦੇਣਾ ਪੈਣਾ ਹੈ ਇਹ ਸਰਕਾਰਾਂ ਦੇ ਜਿਹੜੇ ਧੱਕੇ ਅਫਸਰ ਜਿਹੜੇ ਸਿਗਨੇਚਰ ਕਰ ਰਹੇ ਨੇ ਜਵਾਬਦੇਹਤ ਅਫਸਰ ਦੀ ਐ ਸੋ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਦੇ ਇਹਨਾਂ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਜਿਹੜਾ ਪੁਲਿਸ ਕੰਮ ਕਰ ਰਹੀ ਹੈ ਤਾਂ ਪੁਲਿਸ ਦੀ ਕ੍ਰੈਡੀਬਿਲਟੀ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ ਇਹ ਪਰਚਿਆਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਜਥੇਬੰਦੀ ਹੈ ਲੜਾਈਆਂ ਲੜਦੇ ਰਹਾਂ گاਂ ਵੀ ਲੜ ਲਾਂਗੇ ਔਰ ਐਸੀ ਚੀਜ਼ ਦੀ ਗੁਰਤੀ ਹੈ ਸ਼ਰੋਨੀ ਅਕਾਲੀ ਦਲ ਨੂੰ ਕਿ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਹਨ ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣਾ ਚਿਹਰਾ ਨੰਗਾ ਕਰ